ਨਰੇਗਾ ਵਰਕਰਾਂ ਨੇ ਨਰੇਗਾ ਦਾ ਕੰਮ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਨੇ ਕਿਹਾ ਕਿ ਜੋ ਨਰੇਗਾ ਦਾ ਕੰਮ ਪਹਿਲਾਂ ਵਾਂਗੂ ਚੱਲਦਾ ਸੀ, ਉਵੇਂ ਹੀ ਪਿੰਡਾਂ ਦੇ ਵਿੱਚ ਕੰਮ ਨਰੇਗਾ ਦਾ ਚੱਲਣਾ ਚਾਹੀਦਾ, ਕਿਉਂਕਿ ਗਰੀਬਾਂ ਦੇ ਚੁੱਲ੍ਹੇ ਠੰਡੇ ਹੋ ਜਾਣਗੇ ਜੇ ਨਰੇਗਾ ਦਾ ਕੰਮ ਨਾ ਮਿਲਿਆ ਤਾਂ। ਸੈਂਟਰ ਸਰਕਾਰ ਨੂੰ ਅਤੇ ਪੰਜਾਬ ਸਰਕਾਰ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਾਮਰੇਡ ਵੀਰ ਸਿੰਘ ਪ੍ਰਧਾਨ ਨੇ ਕਿਹਾ ਕਿ ਸਾਨੂੰ ਕਿਸੇ ਵੀ ਕਿਸੇ ਧਰਮ ਨਾਲ ਜਾਂ ਕਿਸੇ ਨਾਲ ਸਾਨੂੰ ਕੋਈ ਵੀ ਸੰਬੰਧ ਨਹੀਂ ਗਾ, ਜਿਹਦੇ ਤੇ ਮਰਜ਼ੀ ਨਾਮ ਰੱਖਿਆ ਜਾਏ, ਜੋ ਮਰਜ਼ੀ ਨਾਮ ਰੱਖਿਆ ਜਾਵੇ, ਪਰ ਕੰਮ ਸਾਨੂੰ ਮਿਲਣਾ ਚਾਹੀਦਾ। ਸਾਨੂੰ ਕੰਮ ਨਾਲ ਆ, ਸਾਨੂੰ ਜਾਣੀ ਕਿ ਇਨਾਮ ਨਾਲ ਨਹੀਂ ਗਾ ਵੀ ਨਰੇਗਾ ਦਾ ਕੰਮ ਬਦ ਨਾਮ ਬਦਲ ਕੇ ਆਹ ਨਾਮ ਰੱਖਤਾ ਅਤੇ ਉਹ ਰੱਖਤਾ, ਸਾਨੂੰ ਇਹ ਸਾਨੂੰ ਇਸ ਨਾਲ ਕੋਈ ਸੰਬੰਧ ਨਹੀਂ ਗਾ ਅਤੇ ਸਾਨੂੰ ਹੈ ਸੰਬੰਧ ਕੰਮ ਨਾਲ, ਕਿਉਂਕਿ ਗਰੀਬਾਂ ਦੇ ਚੁੱਲ੍ਹੇ ਚੱਲਣੇ ਚਾਹੀਦੇ ਆ। ਤੁਸੀਂ ਦੇ ਰਹੋ ਕੇ ਐਸ ਕੇ ਨਿਊਜ਼ ਚੈਨਲ ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਸਾਦਿਕ ਤੋਂ ਇਹ ਰਿਪੋਰਟ।
ਹਾਂਜੀ, ਪਹਿਲਾਂ ਤਾਂ ਪਹਿਲਾਂ ਧੰਨਵਾਦ ਬਸ ਮੇਰੇ ਭਰਾ ਦਾ, ਜਿਹੜੇ ਇੰਨੀ ਠੰਡ 'ਚ ਸਮੱਸਿਆ ਜਿਹੜੀਆਂ ਨਰੇਗਾ ਤੇ ਹੋ ਰਹੀ ਆ, ਉਹਨਾਂ ਦਾ ਤੁਸੀਂ ਜਾਇਜ਼ਾ ਲੈਣ ਆਏ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਕਾਮਰੇਡ।
ਦੇਖੋ, ਜ- ਜਿਵੇਂ ਅੱਗੇ ਕੰਮ, ਜਿਵੇਂ ਮੇਰੀ ਭੈਣ ਨੇ ਕਿਹਾ, ਮੇਟ ਨੇ, ਕਿ ਜਿਵੇਂ ਅੱਗੇ ਕੰਮ ਚੱਲਦੇ ਸੀ ਉਵੇਂ ਕੰਮ ਚੱਲਣੇ ਚਾਹੀਦੇ। ਸਾਨੂੰ ਇਹ ਨਹੀਂਗਾ ਵੀ ਨਰੇਗਾ ਦਾ ਨਾਮ ਬਦਲਤਾ, ਉਹ ਜ- ਜੀ ਰਾਮ ਰੱਖਤਾ, ਸਾਨੂੰ ਉਹਦਾ ਕੋਈ ਵਿਰੋਧ ਨਹੀਂ ਚਾਹੀਦਾ, ਸਾਨੂੰ ਤਾਂ ਕੰਮ ਚਾਹੀਦਾ। ਜਿਵੇਂ ਪਹਿਲਾਂ ਨਹਿਰਾਂ ਦੇ, ਖਾਲਿਆਂ ਦੇ, ਰਾਹਾਂ ਦੇ ਉਹ ਸਾਰੇ ਕੰਮ ਚੱਲਦੇ ਸੀਗੇ, ਕੱਸੀਆਂ ਦੇ, ਉਵੇਂ ਕੰਮ ਚੱਲਣੇ ਚਾਹੀਦੇ। ਦੇਖੋ, ਬ- ਬਹੁਤ ਮੁਸ਼ਕਲ ਹੋ ਗਈ ਹੈ ਜਦੋਂ ਦਾ ਨਰੇਗਾ ਦਾ ਕੰਮ ਬੰਦ ਹੋਇਆ ਨਾ, ਰੁਕਿਆ। ਸਰਕਾਰ ਨੇ ਤਾਂ ਦਸ ਪਰਸੈਂਟ ਨਹੀਂ ਪਾਇਆ ਤੇ ਚਾਲੀ ਪਰਸੈਂਟ ਕਿੱਥੇ ਪਾ ਦੂਗੀ? ਸਰਕਾਰ ਕਹਿੰਦੀ ਸੀ, ਸੈਂਟਰ ਕਹਿੰਦਾ ਸੀ ਸੱਠ ਪਰਸੈਂਟ ਪਾਉਣੇ ਆ। ਹੁਣ ਇਹ ਲੈ ਕੇ ਤਾਂ ਕੀ ਪੰਜਾਬ ਸਰਕਾਰ ਨੇ ਹਿੱਸਾ ਨਹੀਂ ਪਾਉਣਾ ਤੇ ਨਰੇਗਾ ਚੱਲਣਾ ਨਹੀਂਗਾ। ਅਸੀਂ ਆਨੇ ਵੀ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਪਹਿਲਾਂ ਹੀ ਆਪਦਾ ਹਿੱਸਾ ਲੈ ਕੇ ਚੱਲਣਾ ਚਾਹੀਦਾ ਸੀਗਾ। ਜਿਹੜੇ ਅੱਜ ਇਹ ਉੱਥੇ ਵਿਧਾਨ ਸਭਾ 'ਚ ਕੋਟਲੀਆਂ ਬੰਨ੍ਹ ਕੇ, ਪੰਗ- ਪੰਡਾਂ ਬੰਨ੍ਹ ਕੇ ਲੈ- ਮੰਗ ਪੱਤਰਾਂ ਦੀਆਂ ਲੈ ਕੇ ਗਏ ਆ, ਇਹ ਉਦੋਂ ਹੀ ਕਹਿੰਦੇ ਵੀ ਸੈਂਟਰ ਨੂੰ ਕਹਿੰਦੇ ਵੀ ਅਸੀਂ ਆਪਦਾ ਹਿੱਸਾ ਪਾਉਣੇ ਆ ਤੇ ਆਓ ਆਪਾਂ ਰਲ ਮਿਲ ਕੇ ਨਰੇਗਾ ਚਲਾਈਏ। ਇਹ ਤਾਂ ਹੁਣ ਇਹਨਾਂ ਨੇ ਇਹੀ ਕਿਹਾ ਵੀ ਇਹਨਾਂ ਨੇ ਪਾਉਣਾ ਨਹੀਂ ਤੇ ਸੈਂਟਰ ਨੇ ਆਪਦਾ ਖਹਿੜਾ ਛਡਾ ਲੈਣਾ। ਇਹ ਤਾਂ ਪਹਿਲਾਂ ਹੀ ਭੱਜੇ ਸੀਗੇ ਤੇ ਪਹਿਲਾਂ ਨਹੀਂ ਪਾਉਂਦੇ ਸੀਗੇ। ਅਸੀਂ ਤੁਹਾਡੇ ਚੈਨਲ ਦੇ ਰਾਹੀਂ ਇਹੀ ਮੰਗ ਕਰਦੇ ਹਾਂ, ਨਰੇਗਾ ਦਾ ਕਾਨੂੰਨ ਜਿਵੇਂ ਅੱਗੇ ਚੱਲਦਾ ਸੀ ਉਵੇਂ ਚੱਲਦਾ ਰਹੇ। ਜਿਹੜੇ ਗਰੀਬਾਂ ਦੇ ਚੁੱਲ੍ਹੇ ਬੁੱਝ ਗਏ ਆ, ਉਹਨਾਂ ਦੇ ਚੁੱਲ੍ਹੇ ਚਾ ਚਾਲੂ ਕੀਤੇ ਜਾਣ। ਔਰ ਬਹੁਤ ਹਾਲਤ ਮਾੜੀ ਆ ਵਿਚਾਰੀਆਂ ਬੀਬੀਆਂ ਦੀ, ਬਜ਼ੁਰਗ ਬੀਬੀਆਂ ਜਿਨ੍ਹਾਂ ਨੂੰ ਕੰਮ ਕਰਨ ਦਾ ਮੌਕਾ ਮਿਲਦਾ ਸੀਗਾ, ਵਿਚਾਰੀਆਂ ਦੇ ਟਾਈਮ ਪਾਸ ਕਰ ਲੈਂਦੀਆਂ ਸੀ ਦਵਾਈ ਦਾ, ਦਵਾਈ ਦੱਪੇ ਦਾ, ਚੁੱਲ੍ਹੇ ਦਾ। ਹੁਣ ਉਹ ਵਿਚਾਰੀਆਂ ਘਰੇ ਬੈਠੀਆਂ, ਉਹ ਉਹ ਉਡੀਕ ਰਹੀਆਂ ਸਰਕਾਰ ਦੇ ਮੂੰਹ ਵੱਲ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀਰ ਜੀ, ਸਾਨੂੰ ਕੰਮ ਜਿਵੇਂ ਵੀ ਪਿੰਡਾਂ, ਗਲੀਆਂ, ਛੱਪੜਾਂ ਤੇ ਖਾਲਿਆਂ ਤੇ ਚੱਲਦਾ ਸੀ, ਉਵੇਂ ਹੀ ਚੱਲਣਾ ਚਾਹੀਦਾ ਸਾਡਾ ਕੰਮ। ਤੇ ਅਸੀਂ ਇਸ ਬਾਰੇ ਬਹੁਤ ਵਿਰੋਧ ਕਰ ਰਹੇ ਹਾਂ ਸਰਕਾਰਾਂ ਤੇ। ਅਸੀਂ ਕਿਸੇ ਨੇ ਸਰਕਾਰਾਂ ਨੂੰ ਵੋਟਾਂ ਨਹੀਂ ਪਾਉਣੀਆਂ ਜੇ ਸਾਡਾ ਰੁਜ਼ਗਾਰ ਖੋਹਿਆ ਗਿਆ ਤਾਂ। ਅਸੀਂ ਵਿਹੜਾ ਇੱਕ ਪਾਸੇ, ਗਰੀਬ ਜਨਤਾ ਬੌਰਗਾ ਸਿੱਖ ਇੱਕ ਪਾਸੇ ਹੋਵਾਂਗੇ ਅਸੀਂ।
ਗਰੀਬ ਗਰੀਬ ਦੇ ਚੁੱਲ੍ਹੇ ਇਸੇ ਨਾਲ ਹੀ ਤਾਂ ਧੁਖਦੇ ਆ ਤੇ ਉਹੀ ਬੰਦ ਕਰੀ ਜਾਂਦੇ ਆ।
ਅਸੀਂ ਫਿਰ ਆਪਦੀ ਮਰਜ਼ੀ ਨਾਲ ਆਪਦੀ ਸਰਕਾਰ ਬਣਾਵਾਂਗੇ, ਆਪਦੀ ਮਰਜ਼ੀ ਨਾਲ ਵੋਟ ਪਾਵਾਂਗੇ, ਅਸੀਂ ਕਿਸੇ ਦੇ ਗੁੰਮਰਾਹ ਨਹੀਂ ਹੋਵਾਂਗੇ।